ਮਤਲਬ ਬਈ ਜਿਹੜੀ ਡਾਊਨ ਮਾਡਲ ਹੋ ਗਈਆਂ, ਇਹ ਤਾਂ ਨਹੀਂ ਹੋਊਗਾ ਬਈ ਦੀਪ ਵੀ ਏਸੀ ਹੀਟਰ 'ਚ ਕੋਈ ਪ੍ਰੋਬਲਮ ਹੋਊਗੀ ਬਈ?
ਏਸੀ ਹੀਟਰ ਸਾਰੀਆਂ ਦੇ ਚੱਲਦੇ ਮਿਲਣਗੇ ਬਾਈ।
ਵਰਕਿੰਗ 'ਚ ਹੋਊਗਾ ਬਈ।
A ਤੋਂ ਲੈ ਕੇ Z ਤੱਕ।
ਆਧਾਰ ਕਾਰਡ ਲਿਆਓ।
5,45,000 ਰੁਪਏ ਦਾ ਲੋਨ ਕਰਾ ਕੇ ਦਊਂਗਾ, ਐਨਓਸੀ ਕਟਾ ਕੇ ਦਊਂਗਾ, ਨੰਬਰ ਦੇ ਪੈਸੇ ਤੁਹਾਡੇ ਹੋਣਗੇ।
ਠੀਕ ਹੈ, ਆਧਾਰ ਕਾਰਡ ਲਿਆਓ ਤੇ car ਤੋਹਫਾ ਤੋਂ ਤੋਹਫਾ ਬਈ।
car ਲੈ ਜਾਓ ਬਾਈ ਜੀ।
ਪਹਿਲਾਂ ਆਹ ਚੀਜ਼ ਤੇ ਨਿਗਾਹ ਮਰਵਾ ਬਈ, ਅਲਾਏ ਚੈੱਕ ਕਰੋ ਮਿੱਤਰ।
ਅਲਾਏ ਤੇ ਟਾਇਰਾਂ ਦਾ ਬਾਈ ਜੀ 70,000 ਰੁਪਏ ਦਾ ਬਿੱਲ ਦੇਊਂਗਾ ਨਾਲ। ਮੋਟਰਸਾਈਕਲ ਦੇ ਮੁੱਲ ਦਾ 1.25 ਲੱਖ ਰੁਪਏ ਦਾ ਲੈ ਜਾਓ ਬਾਈ ਰੁਪਏ ਦਾ ਲੋਨ ਵੀ ਕਰਵਾ ਕੇ ਦਊਂ, 3 ਤੋਂ 3.25 ਦਾ ਵੀ ਕਰਾ ਦੂੰ।
ਸਿਰਫ ਲੈ ਜਾਓ ਬਾਈ ਜੀ। ਲਿਆਉਣੇ ਕਿੰਨੇ ਆਉਣੇ ਇਹ ਦੱਸ ਵੀ ਆਪਾਂ ਕੋਈ ਇਹਨੂੰ।
40,000। ਇੰਜਨ ਦੀ 100/100 ਗਾਰੰਟੀ ਆ ਬਾਈ ਜੀ ਇਹਦੀ।
ਠੀਕ ਹੈ ਜੀ।
ਠੀਕ ਹੈ ਜੀ, 70,000 ਰੁਪਏ ਦੀ ਹਾਂ ਨਾ ਦੇ ਵਿੱਚ car ਆ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਪਤਾ ਬਈ ਅੱਗੇ ਠੰਡ ਦਾ ਸੀਜ਼ਨ ਆਉਣ ਵਾਲਾ, ਤੁਸੀਂ ਬਈ ਸਿਆਲਾਂ ਦੇ ਵਿੱਚ ਨਾ ਬਈ ਕਾਰਾਂ ਦਾ ਆਨੰਦ ਲੈ ਸਕਦੇ ਹੋਗੇ। ਮਤਲਬ ਬਈ ਤੁਸੀਂ ਠੰਡ ਤੋਂ ਬਚ ਸਕਦੇ ਹੋਗੇ। ਬਚਣਾ ਕਿਵੇਂ ਹੈਗਾ? ਸਸਤੀਆਂ ਕਾਰਾਂ ਲੈ ਕੇ। ਬਾਈ ਦੀਪ ਨਾਲ ਗੱਲਬਾਤ ਕਰਦੇ ਆ ਕਿੰਨੀਆਂ ਕੁ ਕਾਰਾਂ ਰਹਿਣਗੀਆਂ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਬਾਈ ਦੀਪ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ ਹਾਂਜੀ, ਵਧੀਆ ਬਾਈ ਜੀ।
ਲੋਕੇਸ਼ਨ ਦੱਸ ਦੀ ਬਾਈ ਸਾਰੇ ਭਰਾਵਾਂ ਨੂੰ ਆਪਾਂ।
ਲੋਕੇਸ਼ਨ ਮੇਰੇ ਭਰਾਵਾਂ ਨੂੰ ਪਤੀ ਹੈ ਬਾਈ ਜੀ, ਪਹਿਲਾਂ ਵੀ ਤੁਸੀਂ ਸਾਡੀ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿੱਤਾ, ਅੱਗੇ ਤੋਂ ਵੀ ਸਾਡੀ ਵੀਡੀਓ ਨੂੰ ਪਿਆਰ ਦਿੰਦੇ ਰਹੋ। ਆਪਣੀ ਫਰਮ ਆ ਬਾਈ ਜੀ, ਸਾਰੇ ਨੋਟ ਕਰ ਲਓ।
ਠੀਕ ਹੈ ਜੀ।
ਹਾਂਜੀ ਬਾਈ ਜੀ,
ਠੀਕ ਆ ਬਾਈ ਜੀ। ਕੰਡੀਸ਼ਨਾਂ ਕਿਵੇਂ ਰਹਿਣਗੀਆਂ ਬਾਈ ਕਾਰਾਂ ਦੀ?
ਕੰਡੀਸ਼ਨ ਆ ਬਾਈ ਆਪਣੇ ਕੋਲ ਸਾਰੀ A1 condition ਦੀਆਂ ਕਾਰਾਂ ਹੁੰਦੀਆਂ ਗੀਆਂ, ਕੋਈ ਕੂੜਾ ਕਬਾੜ ਦਾ ਆਪਾਂ ਸਾਰੇ ਮੇਰੇ ਭਰਾਵਾਂ ਨੂੰ ਪਤਾ ਹੈ ਕਿ ਕੰਮ ਨਹੀਂ ਕਰਦੇ ਹੈਗੇ ਬਾਈ।
ਓਕੇ ਜੀ। ਠੀਕ ਆ ਬਾਈ, ਚੰਗੀਆਂ ਕਾਰਾਂ ਹੁੰਦੀਆਂ ਨੇ ਤਕਰੀਬਨ।
ਚੰਗੀਆਂ ਕਾਰਾਂ, ਤੋਹਫੇ ਵਾਲੀਆਂ ਕਾਰਾਂ, ਨਵੀਆਂ ਕਾਰਾਂ ਲੈ ਕੇ ਆਉਣੇ ਆ ਬਾਈ।
ਠੀਕ ਆ ਜੀ। ਮਾਰਕੀਟ 'ਚ ਬਾਈ ਰੇਟ ਪਤਾ ਕਰਕੇ ਆ ਜਾਓ ਬਾਈ। ਬਾਈ ਕਹਿੰਦਾ ਸਾਡੇ ਕੋਲ ਨਾ ਜੱਸ ਤੇ ਨੋ ਵਾਲੇ ਰੇਟ ਹੀ ਹੁੰਦੇ ਨੇ ਨਾ ਬਾਈ।
ਇੱਕ ਵਾਰੀ ਬਾਈ ਮਾਰਕੀਟ ਦੇ ਵਿੱਚ ਟਰਾਈ ਜ਼ਰੂਰ ਮਾਰ ਕੇ ਆਓ, ਮੇਰੇ ਭਰਾਵਾਂ ਨੂੰ ਬੇਨਤੀ ਹੈ, ਟਰਾਈ ਜ਼ਰੂਰ ਕਰਕੇ ਆਇਓ, ਫਿਰ ਸਾਡੇ ਨਾਲ ਆ ਕੇ ਕੰਟੈਕਟ ਕਰਿਓ।
ਠੀਕ ਆ ਜੀ। ਓਕੇ ਜੀ। ਠੀਕ ਆ ਬਾਈ। ਅੱਜ ਕਿੰਨੀਆਂ ਕਾਰਾਂ ਰਹਿਣਗੀਆਂ ਬਾਈ?
ਆਪਣੇ ਕੋਲੇ 15 ਤੋਂ 20 ਕਾਰਾਂ ਬਾਈ ਅੱਜ ਰਹਿਣਗੀਆਂ, ਬਹੁਤ ਹੀ ਸਸਤੇ ਤੇ ਤੋਹਫੇ ਲੈ ਕੇ ਆਏ ਤੁਹਾਡੇ ਲਈ।
ਓਕੇ ਜੀ। ਓਕੇ ਜੀ।
ਜੇ ਕੋਈ ਕਾਰ ਦਾ ਬਾਈ ਜੀ ਆਪਾਂ ਰੇਟ ਪਾ ਲੈਣਾ, ਨੀਚੇ ਚੱਲਦੇ ਨੰਬਰ ਤੇ ਕੰਟੈਕਟ ਕਰਕੇ ਟੋਕਨ ਮਨੀ ਪਾ ਕੇ ਜ਼ਰੂਰ ਬੁਕਿੰਗ ਕਰਦਿਆ ਕਰੋ ਬਾਈ ਜੀ।
ਠੀਕ ਆ ਜੀ। ਵੀ ਮਤਲਬ ਬਾਈ ਕਾਰਾਂ ਵਿਕ ਜਾਂਦੀਆਂ ਨੇ, ਇਹ ਤੋਂ ਬਾਅਦ 'ਚ ਤੁਸੀਂ ਵੇਟ ਕਰਦੇ ਰਹੇ।
ਬਾਅਦ ਚ ਬਹੁਤ ਜ਼ਿਆਦਾ ਕਾਲਿੰਗ ਆਉਂਦੀ ਆ ਬਾਈ ਜੀ, ਕਾਰ ਅਸੀਂ ਲੈਣੀ ਆ, ਕੀ ਗੱਲਬਾਤ ਆ, ਉਦੋਂ ਤੱਕ ਕਾਰ ਸੋਲਡ ਹੋ ਚੁੱਕੀ ਹੁੰਦੀ ਆ ਬਾਈ ਜੀ।
ਠੀਕ। ਓਕੇ ਜੀ। ਠੀਕ ਆ ਬਾਈ ਜੀ। ਤੇ ਸਭ ਤੋਂ ਪਹਿਲਾਂ ਬਾਈ ਵਰਨਾ ਦਿਖਾਉਣਾ ਹੈ ਕਿ ਤੁਹਾਨੂੰ ਕੰਡੀਸ਼ਨ ਚੈੱਕ ਕਰੋ ਬਾਈ। ਸਭ ਤੋਂ ਬਾਈ ਵੱਧ ਤੋਂ ਮਾਰਕੀਟ 'ਚ ਚੱਲਣ ਵਾਲੀ car ਕਹਿ ਸਕਦੇ ਆ ਨਾ ਬਾਈ।
ਸਭ ਤੋਂ ਵੱਧ ਬਾਈ ਜੀ ਮਾਰਕੀਟ ਦੇ ਵਿੱਚ ਚੱਲਣ ਵਾਲੀ car ਆ, ਉਹ ਵੀ ਫਲੂਇਡਿਕ ਬਾਈ ਜੀ।
ਓਕੇ ਜੀ।
ਪੰਜਾਬ ਨੰਬਰ ਦੀ car ਤਾਂ ਮਿਲਦੀ ਹੀ ਬਹੁਤ ਘੱਟ ਆ।
ਓਕੇ ਜੀ। ਮਤਲਬ ਬਾਈ ਕਹਿ ਸਕਦੇ ਕੰਡੀਸ਼ਨ ਵੀ ਏ ਬਣਾ ਗਈ ਆ, ਚੈੱਕ ਕਰਵਾ ਦੇ ਬਈ ਵਿੱਚੋਂ।
ਆ ਜਾਓ ਬਾਈ, ਕੈਮਰਾਮੈਨ ਨੂੰ ਕਹੂੰਗਾ ਟੱਚ ਸਿਸਟਮ ਵਗੈਰਾ ਲੱਗਿਆ ਹੋਇਆ, ਨਵੇਂ ਸੀਟ ਕਵਰ ਨੇ, ਬ੍ਰਾਂਡ ਨਿਊ A1 condition ਦੀ car ਆ ਬਾਈ ਜੀ।
ਲੈ ਵੀ ਬਾਈ। ਠੀਕ ਹੈ ਜੀ। ਠੀਕ ਹੈ ਜੀ। ਖਾਸੀਅਤ ਇੱਕ ਇਹਦੀ ਆ ਬਈ, ਮਤਲਬ ਕਹਿ ਸਕਦੇ ਆ ਪੰਜਾਬ ਨੰਬਰ ਦੀ car ਆ ਨਾ ਬਈ, ਲੋਕਲ ਬਠਿੰਡੇ ਦੀ।
ਸਭ ਤੋਂ ਵੱਡੀ ਲੋਕਲ ਬਠਿੰਡਾ ਨੰਬਰ ਆ ਬਾਈ ਜੀ।
ਓਕੇ ਜੀ।
ਟਾਇਰ 70 ਤੋਂ 80% ਟਾਇਰ ਨੇ ਬਾਈ ਜੀ, ਅਲਾਏ ਲੱਗੇ ਹੋਏ 1.6 ਬਾਈ ਜੀ, 1.6 ਏਅਰ ਬੈਗ ਵਾਲਾ ਮਾਡਲ ਆ, ਟੌਪ ਮਾਡਲ ਬਾਈ ਜੀ, ਟੌਪ ਮਾਡਲ ਹੈਗਾ।
ਅਲਾਏ ਲੂਏ ਲੱਗੇ ਹੋਣੇ ਨਾ ਬਈ ਕੰਪਨੀ ਵਾਲੇ। ਓਕੇ ਜੀ। ਓਕੇ ਬਈ।
11 ਮਾਡਲ ਆ ਗਈ, ਬਠਿੰਡਾ ਨੰਬਰ ਆ ਗਈ।
ਠੀਕ ਹੈ ਜੀ। ਰੇਟ?
ਰੇਟ ਛੋਟਾ ਦਊਂਗਾ ਬਾਈ ਜੀ, 2.5 ਲੱਖ ਰੁਪਏ ਦੀ car ਲੈ ਜਾਓ।
2.5 ਲੱਖ ਦੀ।
2.5 ਲੱਖ ਰੁਪਏ ਦੀ car ਲੈ ਜਾਓ ਬਾਈ ਜੀ।
ਠੀਕ ਹੈ ਜੀ।
ਪਹਿਲਾਂ ਮੇਰੇ ਭਰਾਵਾਂ ਨੂੰ ਬੇਨਤੀ ਕਰਦਾ ਵੀ ਲੋਨ ਨਹੀਂ ਹੋਣਾ ਹੈਗਾ।
ਠੀਕ ਹੈ ਜੀ, ਲੋਨ ਨਹੀਂ ਹੋਣਾ ਨਹੀਂਗਾ ਬਈ।
ਕੈਸ਼ ਦੀ ਆਫਰ ਰੇਟ ਵਾਲੀ car ਆ।
ਓਕੇ ਜੀ, ਪੁਰਾਣੀ car ਬਈ ਵਿੱਚ ਕੱਟੀ ਜਾਊਗਾ ਨਾ ਬਈ?
ਪੁਰਾਣੀ car ਮੇਰਾ ਭਰਾ ਕੋਈ ਕਟਵਾਉਣਾ ਚਾਹੁੰਦਾਗਾ, ਉਹ ਕਟਵਾ ਸਕਦਾ, ਗੇਅਰ ਇੰਜਨ ਦੀ ਫੁੱਲ ਬਟਾ ਫੁੱਲ ਗਾਰੰਟੀ ਆ।
ਠੀਕ ਹੈ ਜੀ। ਤੇ ਅਗਲੀ ਇਹ ਝੋਟਾ car ਬਈ?
ਆਦਾ ਬਾਈ ਜੀ ਜਮਾ ਤੋਹਫੀ ਲਏ।
ਤੋਹਫਾ ਤਾਂ ਤੋਹਫਾ ਬਈ, ਪਹਿਲਾਂ ਆਹ ਚੀਜ਼ ਤੇ ਨਿਗਾਹ ਮਰਵਾ ਬਈ, ਲਾਏ ਲਾਏ ਚੈੱਕ ਕਰੋ ਮਿੱਤਰੋ।
ਲਾਏ ਤੇ ਟਾਇਰਾਂ ਦਾ ਬਾਈ ਜੀ 70,000 ਰੁਪਏ ਦਾ ਬਿੱਲ ਦੇਊਂਗਾ ਨਾਲ।
ਅੱਛਾ।
5 ਸਾਲ ਦੀ ਲਾਇਆਂ ਦੀ ਗਾਰੰਟੀ ਹੈ, 5 ਸਾਲ ਦੀ ਟਾਇਰਾਂ ਦੀ ਗਾਰੰਟੀ ਆ।
ਠੀਕ ਹੈ।
ਯੋਕੋਹਾਮਾ ਦੇ ਟਾਇਰ ਨੇ ਬਾਈ ਜੀ।
ਠੀਕ ਹੈ ਜੀ। ਲੈ ਮਿੱਤਰੋ, ਸਭ ਤੋਂ ਮਹਿੰਗੇ ਵਾਲੇ ਟਾਇਰ ਨੇਗੇ ਯੋਕੋਹਾਮਾ ਦੇ। ਵਿੱਚੋਂ ਕੰਡੀਸ਼ਨ ਕਿਵੇਂ ਰੂ ਬਈ car ਦੀ?
ਆ ਜਾਓ ਬਾਈ ਜੀ, ਕੰਡੀਸ਼ਨ ਚੈੱਕ ਕਰੋ।
ਲੈ ਬਈ।
10,000 ਰੁਪਏ ਦੀ ਤਾਂ LCD system ਲੱਗਿਆ ਹੋਇਆ car ਦੇ ਵਿੱਚ ਬਾਈ ਜੀ।
ਓਕੇ।
ਨਵੇਂ ਸੀਟ ਕਵਰ ਨੇ, ਉਹ ਵੀ ਲੈਦਰ ਦੇ।
ਠੀਕ ਹੈ ਜੀ। ਓਕੇ, ਏਸੀ ਹੀਟਰ ਬਾਈ ਸਾਰਾ ਵਰਕਿੰਗ ਚ ਰਹੂਗਾ?
ਬਾਈ ਜੀ ਨਵੀਂ car ਆ, ਕਰੂਜ਼ ਕੰਟਰੋਲ ਵਾਲੀ car ਆ, ਵੱਡੀ ਗੱਲ।
ਓਕੇ, ਠੀਕ ਆ ਬਈ, ਮਤਲਬ ਕਹਿ ਸਕਦੇ ਆ ਬਈ ਰੂਹ ਖੁਸ਼ ਹੁੰਦੀ ਹੈ ਨਾ ਜਦੋਂ ਇਹ ਰਾਣੀ car ਕਹਿ ਸਕਦੇ ਆ ਨਾ ਬਈ।
ਰਾਣੀ car ਕਹਿ ਸਕਦੇ ਆ ਬਾਈ ਜੀ, ਰੂਹ ਖੁਸ਼ ਹੁੰਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਸਭ ਤੋਂ ਵੱਡੀ ਗੱਲ ਪੰਜਾਬ ਨੰਬਰ ਆ ਬਾਈ ਜੀ, PV 31 Mansa ਦਾ ਨੰਬਰ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਕੰਡੀਸ਼ਨ ਤੁਸੀਂ ਚੈੱਕ ਹੀ ਕਰ ਲਈ, ਬ੍ਰਾਂਡ ਨਿਊ।
ਠੀਕ ਹੈ ਜੀ, ਸਾਰੇ ਪਾਸੇ ਘੁੰਮ ਕੇ ਦਿਖਾ ਦੇ ਬਈ car.
ਤੋਹਫਾ ਲੈ ਕੇ ਹਲਕਾ ਫੁਲਕਾ ਬਈ 2-4000 ਰੁਪਏ ਪਾਰਟੀ ਦੀ car ਆ ਗਈ।
ਓਕੇ ਜੀ।
ਹਲਕਾ ਫੁਲਕਾ ਕੋਈ 2-4000 ਰੁਪਏ ਦਾ ਕੰਮ ਹੈਗਾਗਾ।
ਠੀਕ ਹੈ ਜੀ।
ਕੋਈ ਜਿਵੇਂ ਮੰਨ ਕੇ ਚਲੋ ਕਰਵਾ ਕੇ ਦੇ ਦਾਂਗੇ, ਮੇਜਰ ਕੰਮ ਨਹੀਂ ਹੈਗਾ, ਮੇਜਰ ਕੰਮ ਨਹੀਂ ਹੈਗਾ।
ਕਰਵਾ ਕੇ ਦੇ ਦੋਗੇ ਜੇ? ਠੀਕ ਹੈ ਬਾਈ।
ਹਲਕੀ ਫੁਲਕੀ ਆਪਾਂ ਪਹਿਲਾਂ ਦੱਸ ਦਿੰਨੇ ਆ ਮੇਰੇ ਭਰਾ ਨੂੰ, ਕਿਸੇ ਨੂੰ ਝੂਠ ਬੋਲ ਕੇ ਨਹੀਂ ਕੰਮ ਕਰਨਾ ਬਾਈ ਜੀ, ਝੂਠ ਬੋਲ ਕੇ ਨਹੀਂ ਕੰਮ ਕਰਨਾ।
ਠੀਕ ਹੈ ਜੀ। ਠੀਕ ਹੈ ਜੀ।
ਹਲਕੀ ਫੁਲਕੀ ਸਪੈਕਸ ਦੀ ਆਵਾਜ਼ ਹੈਗੀ ਆ, ਉਹ ਕੋਈ 1000 2000 ਰੁਪਏ ਲੱਗਣਾਗਾ।
ਠੀਕ ਹੈ ਜੀ।
ਪਾਰਟੀ ਦੀ car ਆ, ਛੋਟੇ ਰੇਟ ਦੀ car ਆ। ਲੋਨ ਕਰਵਾਉਣਾ ਮੇਰੇ ਭਰਾ ਦਾ, ਲੋਨ ਵੀ ਕਰਵਾ ਕੇ ਦੇ ਦੋ। 14 ਮਾਡਲ ਆ, SV ਵਾਲਾ।
ਰੇਟ?
ਰੇਟ 3,40,000 ਰੁਪਏ ਬਾਈ ਜੀ,
ਲੈ ਮਿੱਤਰੋ, ਝੋਟਾ car ਸਿਰਫ 3,40,000 ਦੀ।
3,40,000 ਰੁਪਏ ਦੀ।
ਓਨਰ ਕਿਹੜੀ ਰੂ ਪਈ ਹੈ?
ਦੂਜੇ ਨਾਂ ਦੀ car ਆ ਬਾਈ ਜੀ।
ਠੀਕ ਹੈ, ਲੈ ਮਿੱਤਰੋ, ਸੈਕਿੰਡ ਓਨਰ ਆ ਗਏ।
ਵੱਡੀ ਗੱਲ, ਫਰੰਟ ਸ਼ੀਸ਼ਾ ਵੀ ਨਾਲ ਦਾਗਾ,
ਓਕੇ ਬਈ, ਲੈ ਮਿੱਤਰੋ, ਦੇਖ ਸਕਦੇ ਹੋ ਕਿ ਫਰੰਟ ਸ਼ੀਸ਼ਾ ਤਰੇੜ ਹੈਗੀ ਆ, ਪਰ ਹੈਗਾ ਨਾਲ ਦਾ ਨਾ ਬਈ।
ਹੈਗਾ ਨਾਲ ਦਾ ਬਾਈ ਜੀ। car ਕੁਆਲਿਟੀ ਵਾਲੀ ਹੈ,
ਠੀਕ ਹੈ ਜੀ, ਮਤਲਬ ਨਾਨ ਐਕਸੀਡੈਂਟ ਹੋ ਗਿਆ ਨਾ, ਕਈ ਵਾਰ ਕਹਿਣਗੇ ਵੀ ਨਾ ਵੀ ਐਕਸੀਡੈਂਟ ਹੋ ਗਏ, ਨਾਨ ਐਕਸੀਡੈਂਟ ਹੋਊਗੀ ਬਾਈ ਜੀ।
ਨਾਨ ਐਕਸੀਡੈਂਟ ਲੱਗੀ।
ਠੀਕ ਹੈ ਬਾਈ ਜੀ।
ਐਕਸੀਡੈਂਟ ਹਰ car, ਜਿੰਨੇ ਵੀ ਕਾਰਾਂ ਦਿਖਾਵਾਂਗੇ ਸਾਰੀ ਨਾਨ ਐਕਸੀਡੈਂਟ ਵਾਲੀ ਕਾਰਾਂ ਬਾਈ ਜੀ।
ਠੀਕ ਹੈ ਜੀ।
ਆਪਾਂ ਐਕਸੀਡੈਂਟ ਵਾਲੀ car ਕੱਟਦੇ ਵੀ ਹੈ ਨਹੀਂ ਵਿੱਚ, ਕਟਿੰਗ ਨਹੀਂ ਕਰਦੇ car ਦੀ।
ਓਕੇ ਬਾਈ।
ਜੇ ਚੰਗੀ car ਉਹ ਫੇਰ ਕਟਿੰਗ ਕਰ ਲਾਂਗੇ, ਹਾਂ, ਨਹੀਂ ਕਟਿੰਗ ਨਹੀਂ ਕਰਦੇ ਹੈਗੇ ਬਾਈ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਤੇ ਅਗਲੀ car ਫਿਰ ਦਿਖਾਉਣਾਗੇ ਬਈ ਮਿੱਤਰੋ, ਝੋਟਾ ਹੋਂਡਾ ਸਿਟੀ ਦੀ, ਚੈੱਕ ਕਰੋ ਮਿੱਤਰੋ ਇਹ ਵੀ car. ਤੇ ਇਹ ਮਾਡਲ ਬਈ?
ਇਹ ਤਾਂ ਬਾਈ ਜੀ ਜਮਾਂ ਨਵੀਂ car ਹੈ ਇਹ ਵੀ, ਇਹ ਵੀ ਕਰੂਜ਼ ਕੰਟਰੋਲ ਵਾਲੀ ਹੈ ਬਾਈ ਜੀ, ਕਰੂਜ਼ ਕੰਟਰੋਲ ਵਾਲੀ car ਆ ਗਈ।
ਠੀਕ ਹੈ ਜੀ। ਓਕੇ ਬਾਈ।
ਆਜੋ ਬਾਈ ਜੀ, ਪਹਿਲਾਂ ਤਾਂ ਕੰਡੀਸ਼ਨ ਚੈੱਕ ਕਰਾ ਦਿਓ।
ਠੀਕ ਹੈ ਜੀ। ਅੱਜ ਮੈਨੂੰ ਲੱਗਦਾ,
ਇਹਦੇ ਵੀ ਟੱਚ ਸਿਸਟਮ ਵਗੈਰਾ, ਮੈਟਿੰਗ ਵਗੈਰਾ ਪ੍ਰੋਪਰ ਹੋਈ ਹੈਗੀ, ਨਵੇਂ ਸੀਟ ਕਵਰ ਨੇ,
ਠੀਕ ਹੈ ਜੀ। ਠੀਕ ਹੈ ਜੀ, ਅੱਜ ਤਾਂ ਮੈਨੂੰ ਲੱਗਦਾ ਜਿੰਨੀਆਂ ਕਾਰਾਂ ਹੈਗੀਆਂ ਨੇ ਸਾਰੀਆਂ ਟੱਚ ਸਿਸਟਮ ਵਾਲੀਆਂ ਨੇ ਨਾ ਬਾਈ?
ਟੱਚ ਸਿਸਟਮ ਵਾਲੀ ਆ ਬਾਈ ਜੀ।
ਠੀਕ ਆ ਬਾਈ।
ਨਵੀਂ car ਆ ਗਈ, ਟਾਇਰ ਹੈਗੇ 60 ਤੋਂ 70 ਪੈਸੇ ਟਾਇਰ ਆ।
ਓਕੇ ਜੀ। ਓਕੇ ਜੀ।
PV 31Z Mansa ਦਾ ਨੰਬਰ ਆ ਬਾਈ ਜੀ, PV 31 number ਦੀ car ਆ।
ਓਕੇ, ਲੈ
ਇਹ ਵੀ PV 31 number ਦੀ car ਆ, 15 ਮਾਡਲ।
15 ਮਾਡਲ ਆ ਗਈ ਮਿੱਤਰੋ, ਕੰਡੀਸ਼ਨ ਚੈੱਕ ਕਰ ਲਓ।
ਇਹਦਾ ਵੀ ਬਾਈ ਜੀ ਆਹ ਦੇਖੋ ਅੱਜ ਫਰੰਟ ਸ਼ੀਸ਼ਾ ਨਾਲ ਦਾ ਬਾਈ ਜੀ, ਫਰੰਟ ਸ਼ੀਸ਼ਾ ਨਾਲ ਦਾ car ਦਾ।
ਓਕੇ ਜੀ, ਲੈ ਮਿੱਤਰੋ, ਦੇਖ ਸਕਦੇ ਹੋ ਕਿ front ਸ਼ੀਸ਼ਾ ਇਹਦਾ ਵੀ ਨਾਲ ਦਾ।
15 ਬਟੇ 15 ਗੀ।
14 ਪੱਟੇ 15।
ਨਹੀਂ ਨਹੀਂ, 15 ਬਟੇ 15 ਹੀ ਆ।
15 ਵਟਾ 15 ਹੀ ਆ। ਠੀਕ
15 ਬਟੇ 15 ਕਨਫਰਮ 15।
ਠੀਕ ਹੈ ਜੀ।
ਫਰੰਟ ਸ਼ੀਸ਼ੇ ਤੱਕ ਨਾਲ ਦਾ। ਕਾਰ ਦੀ ਕੁਆਲਿਟੀ ਦੇਖੋ ਬਾਈ ਜੀ ਪਹਿਲਾਂ ਤਾਂ।
ਠੀਕ ਹੈ ਮਿੱਤਰੋ, ਇੰਜਨ ਗੇਅਰ ਦੀ 100% ਗਾਰੰਟੀ ਹੈ ਨਾ ਬਾਈ?
ਬਾਈ ਜੀ, ਜਮਾ ਨਵੀਂ car ਆ ਗਈ।
ਓਕੇ ਜੀ।
ਲੋਨ ਕਰਵਾਉਣਾ, 3 ਲੱਖ ਰੁਪਏ ਦਾ ਲੋਨ ਵੀ ਕਰਵਾ ਕੇ ਦਊ, 3 ਤੋਂ 3.25 ਦਾ ਵੀ ਕਰਾ ਦੂੰ।
ਲਿਆਉਣੇ ਕਿੰਨੇ ਆਉਣੇ, ਇਹ ਦੱਸੀਏ ਆਪਾਂ।
40,000 ਰੁਪਏ ਲਿਓ।
ਲੈ ਮਿੱਤਰੋ, ਸਿਰਫ 40,000 ਰੁਪਏ ਲਿਆਓ ਤੇ car ਝੋਟਾ car ਲੈ ਜਾਓ।
3,65,000 ਰੁਪਏ ਦੀ car ਲੈ ਜਾਓ ਬਾਈ ਜੀ।
ਠੀਕ ਹੈ ਜੀ, 3,65,000 ਦੀ।
65,000 ਰੁਪਏ ਦੀ, 15 ਮਾਡਲ, PB 31 Z Mansa ਦਾ ਨੰਬਰ ਆ। ਬਾਈ ਜੀ, ਪਹਿਲਾਂ ਤਾਂ ਨੰਬਰ ਦਿਖਾ ਦਿਓ ਮੇਰੇ ਭਰਾਵਾਂ ਨੂੰ, ਕਈ ਵਾਰ ਭੁਲੇਖਾ ਪੈ ਜਾਂਦਾ ਵੀ ਨੰਬਰ ਚੈੱਕ ਕਰੋ।
ਠੀਕ ਹੈ ਬਾਈ ਜੀ। ਠੀਕ ਹੈ ਜੀ। ਲੈ ਮਿੱਤਰੋ ਪੇ।
PB 31 ਨੰਬਰ ਦੀ car ਆ ਬਾਈ ਜੀ, ਇਹ ਵੀ ਟੌਪ ਮਾਡਲ ਆ।
ਓਕੇ ਬਾਈ ਜੀ।
ਟੌਪ ਮਾਡਲ ਵਾਲੀ car ਆ ਗਈ, ਕਰੂਜ਼ ਕੰਟਰੋਲ ਵਾਲੀ।
ਠੀਕ ਆ ਬਾਈ ਜੀ। ਤੇ ਅਗਲੀ ਇਹ car ਆ ਗਈ ਬਾਈ, ਕਰੇਟਾ।
ਬਰੀਜਾ ਦੇ ਮੁੱਲ ਦੀ car ਦੇ ਦਾਂਗੇ ਬਾਈ ਜੀ।
ਠੀਕ ਹੈ ਜੀ।
ਪਹਿਲਾਂ ਤਾਂ car ਦੀ ਕੰਡੀਸ਼ਨ ਚੈੱਕ ਕਰ ਲਓ।
ਕੰਪਨੀ ਵਾਲੇ ਲਾਏ ਲੱਗੇ ਹੋਏ ਨਾ ਬਾਈ?
ਕੰਪਨੀ ਵਾਲੇ ਲਾਏ ਆ ਬਾਈ ਜੀ।
ਓਕੇ ਜੀ।
ਕਰੇਟਾ, ਇਹਦੀ ਕੰਡੀਸ਼ਨ ਚੈੱਕ ਕਰੋ ਬਾਈ ਜੀ, ਅੰਦਰੋਂ ਕੰਡੀਸ਼ਨ ਬਹੁਤ ਹੀ ਨਵੀਂ ਕੰਡੀਸ਼ਨ ਦੀ car ਆ।
ਠੀਕ ਆ ਬਾਈ। ਲੈ ਮਿੱਤਰੋ, ਵਿੱਚੋਂ ਦੇਖ ਸਕਦੇ ਹੋ ਬਈ, ਫੁੱਲ ਨਵੀਂ car ਆ ਗਈ, ਰੂਹ ਖੁਸ਼ car ਆ ਗਈ ਹੈ ਨਾ ਬਾਈ?
ਰੂਹ ਖੁਸ਼ ਵਾਲੀ car ਆ ਬਾਈ ਜੀ।
ਠੀਕ ਆ ਬਾਈ।
ਨਵਾਂ ਇੰਟੀਰੀਅਰ, ਨਵੇਂ ਸੀਟ ਕਵਰ, ਆਲਮੋਸਟ ਓਰੀਜਨਲ।
ਠੀਕ ਆ ਬਾਈ।
ਹਲਕੀ ਫੁਲਕੀ ਕਿਤੇ ਕਲਮ ਲੱਗੀ ਹੋ ਸਕਦੀ ਹੈਗੀ।
ਓਕੇ ਜੀ।
ਫਸਟ ਓਨਰ, 17 ਮਾਡਲ ਬਾਈ ਜੀ।
ਠੀਕ ਆ ਜੀ, ਫਸਟ ਓਨਰ, 17 ਮਾਡਲ।
2017 ਮਾਡਲ ਆ।
ਠੀਕ ਆ ਬਾਈ।
17 ਮਾਡਲ ਕੋਈ ਬਰੀਜਾ 6 ਲੱਖ ਤੋਂ ਘੱਟ ਨਹੀਂ ਦਿੰਦਾ ਬਾਈ ਜੀ।
ਸਹੀ ਗੱਲ ਹੈ ਨਾ ਬਈ। ਆਪਾਂ ਕਿੰਨੇ ਦੇਵਾਂਗੇ?
ਆਪਾਂ ਦੇ ਦਾਂਗੇ 5,45,000 ਰੁਪਏ ਦੀ।
ਠੀਕ ਹੈ, ਅੱਧੋ ਅੱਧ ਦਾ ਫਰਕ ਪਏਗਾ ਨਾ ਬਾਈ?
5,45,000 ਦੇ ਲੋਨ ਕਰਾ ਕੇ ਦੂੰਗਾ ਬਾਈ ਜੀ।
ਠੀਕ ਹੈ। ਲੈ ਮਿੱਤਰੋ, ਆਧਾਰ ਕਾਰਡ ਲਿਆਓ।
5,45,000 ਰੁਪਏ ਦਾ ਲੋਨ ਕਰਾ ਕੇ ਦੂੰਗਾ, ਐਨਓਸੀ ਕਟਾ ਕੇ ਦੂੰਗਾ, ਨੰਬਰ ਤੇ ਪੈਸੇ ਤੁਹਾਡੇ ਹੋਣਗੇ।
ਠੀਕ ਹੈ, ਆਧਾਰ ਕਾਰਡ ਲਿਆਓ ਤੇ car ਲੈ ਜਾਓ ਬਾਈ ਜੀ।
car ਲੈ ਜਾਓ ਬਾਈ ਜੀ।
ਠੀਕ ਹੈ ਬਾਈ ਜੀ। ਤੇ ਅਗਲੀ ਇਹ ਰੇਟ ਜੇ car ਆ ਗਈ ਬਾਈ।
ਬਾਈ ਜੀ, ਇਹ ਵੀ ਰੇਟ ਆ, ਆਲਟੋ ਦੇ ਮੁੱਲ ਦੀ car ਹੈ ਇਹ ਵੀ।
ਠੀਕ ਹੈ ਜੀ।
ਆਲਟੋ ਦੇ ਮੁੱਲ ਦੀ car ਆ, 2011 ਮਾਡਲ ਆ, VXI pure petrol ਦੀ car ਆ।
ਠੀਕ ਹੈ ਬਾਈ। ਕੰਡੀਸ਼ਨ car ਦੀ ਬਾਈ?
ਕੰਡੀਸ਼ਨ ਤਾਂ ਬਾਈ ਜੀ ਤੁਹਾਡੇ ਸਾਹਮਣੇ ਹੈਗੀ।
ਠੀਕ ਹੈ ਜੀ।
ਪਹਿਲਾਂ ਤਾਂ ਕੰਡੀਸ਼ਨ ਚੈੱਕ ਕਰੋ।
ਲੈ ਮਿੱਤਰੋ, ਵਿੱਚੋਂ ਕੰਡੀਸ਼ਨ ਚੈੱਕ ਕਰਵਾ ਦੇ ਵੀ, ਕੰਡੀਸ਼ਨ ਪੂਰੀ ਚੰਗੀ car ਆ ਗਈ।
ਬਹੁਤ ਹੀ ਨਵੀਂ ਕੰਡੀਸ਼ਨ ਦੀ car ਆ, ਨਵੇਂ ਸੀਟ ਕਵਰ ਨੇ ਬਾਈ ਜੀ।
ਓਕੇ ਬਾਈ। ਲੈ ਮਿੱਤਰੋ, ਚੈੱਕ ਕਰ ਸਕਦੇ ਹੋ।
ਨਵੇਂ ਸੀਟ ਕਵਰ ਨੇ, VXI।
ਠੀਕ ਹੈ ਜੀ। ਮਤਲਬ ਬਾਈ, ਜਿਹੜੀ ਡਾਊਨ ਮਾਡਲ ਹੋ ਗਿਆ, ਇਹ ਤਾਂ ਨਹੀਂ ਹੋਊਗਾ ਬਾਈ ਦੀਪ ਵੀ ਏਸੀ ਹੀਟਰ 'ਚ ਕੋਈ ਪ੍ਰੋਬਲਮ ਹੋਊਗੀ ਬਾਈ?
ਏਸੀ ਹੀਟਰ ਸਾਰੀਆਂ ਦੇ ਚੱਲਦੇ ਮਿਲਣਗੇ ਬਾਈ, A ਤੋਂ ਲੈ ਕੇ Z ਤੱਕ।
ਵਰਕਿੰਗ 'ਚ ਹੋਊਗਾ ਬਾਈ? ਠੀਕ ਹੈ ਬਾਈ।
ਜਿੰਨੀਆਂ ਕਾਰਾਂ ਵੀ ਦਿਖਾਊਂਗਾ, A ਤੋਂ ਲੈ ਕੇ Z ਤੱਕ ਸਾਰੀਆਂ ਪ੍ਰੋਪਰ ਵਰਕਿੰਗ ਚ ਆ ਬਾਈ ਜੀ।
ਓਕੇ ਬਾਈ ਜੀ। ਠੀਕ ਹੈ ਬਾਈ। ਇਹ ਮਾਡਲ ਸੀ ਬਾਈ?
2011 ਮਾਡਲ ਆ ਬਾਈ ਜੀ।
ਓਕੇ ਬਾਈ ਜੀ।
ਫਸਟ ਓਨਰ ਆ ਗਈ, VXI ਹੈਗੀ।
ਠੀਕ ਹੈ ਜੀ। ਓਕੇ ਜੀ।
ਛੋਟੇ ਰੇਟ ਦੀ car ਆ, 1,35,000 ਰੁਪਏ ਦੀ, ਹਾਂ ਨਾ ਗੀ।
ਸਿਰਫ 1 ਲੱਖ। ਠੀਕ ਹੈ, ਯੈਸ ਔਰ ਨੋ।
ਨੋ, ਇੱਕ 34 ਵੀ ਨਹੀਂ ਹੋਣਾ ਹੈਗਾ, ਟੋਕਨ ਮਨੀ ਪਾ ਕੇ ਬੁਕਿੰਗ ਕਰ ਲਓ ਬਾਈ ਜੀ।
1 ਲੱਖ 35 ਹੈ। ਠੀਕ ਆ ਬਾਈ ਜੀ। ਤੇ ਅਗਲੀ ਇਹ ਆ ਗਈ ਬਾਈ।
ਇਹ ਤਾਂ ਬਾਈ ਜੀ ਜਮਾ ਝਾਕਣ ਦੀ ਲੋੜ ਹੀ ਨਹੀਂ ਹੈਗੀ, ਬੁਲਬੁਲ ਦਾ ਬੱਚਾ ਲਿਆ।
ਠੀਕ ਆ ਬਾਈ। ਮਤਲਬ ਬਾਈ, ਮਾਰਕੀਟ 'ਚ ਇਹ ਦੇਖਦੇ ਵੀ ਬਹੁਤ ਘੱਟ ਕਾਰਾਂ ਨੇ ਨਾ ਬਾਈ, ਜਿਹਦੇ ਕੋਲ ਹੈਗੇ ਵੇਚਦੇ ਨੇ ਨਾ ਬਾਈ।
ਦੇਖਦੇ ਆ ਵੀ ਬਹੁਤ ਘੱਟ ਆ ਬਾਈ ਜੀ, ਨਵੇਂ ਟਾਇਰ ਨੇ।
ਓਕੇ ਬਾਈ, ਟਾਇਰ ਤੇ ਨਿਗਾਹ ਮਰਵਾ ਦੇ ਬਾਈ।
ਹੋਂਡਾ ਬਰੀਓ, ਹੋਂਡਾ ਬਰੀਓ ਸਾਰੀ ਓਰੀਜਨਲ car ਆ ਬਾਈ ਜੀ।
ਠੀਕ ਹੈ। ਓਕੇ ਬਾਈ।
ਪਹਿਲਾਂ ਤਾਂ car ਦੀ ਕੰਡੀਸ਼ਨ ਚੈੱਕ ਕਰ ਲਓ, A1 condition ਦੀ car ਆ ਗਈ।
ਠੀਕ ਹੈ ਜੀ।
ਹਾਂਜੀ ਬਾਈ ਜੀ, ਬਹੁਤ ਹੀ ਨਵੀਂ ਗੱਡੀ, ਪੈਟਰੋਲ ਦੀ car ਆ ਬਾਈ ਜੀ, ਵੱਡੀ ਗੱਲ।
ਓਕੇ ਬਾਈ ਜੀ। ਲੈ ਮੈਂ ਓਕੇ ਜੀ।
ਪੈਟਰੋਲ ਦੀ car ਆ ਬਾਈ ਜੀ, ਬਿਲਕੁਲ ਬ੍ਰਾਂਡ ਨਿਊ car ਆ ਗਈ, ਛੋਟੇ ਰੇਟ ਦੀ car.
ਠੀਕ ਹੈ ਜੀ। ਮਤਲਬ ਬਈ car ਆਪਣੀ ਕੰਡੀਸ਼ਨ ਦੀ ਮਾੜੀ ਨਹੀਂ ਹੋਊਗੀ ਹਨਾ ਬਈ, ਕਹਿ ਲਈ ਹਨਾ?
ਕੰਡੀਸ਼ਨ ਦੀ, ਗੇਅਰ ਇੰਜਨ ਦੀ, ਪੇਪਰ ਵਰਕ ਬਾਈ ਜੀ ਸਾਰੀ ਓਕੇ ਮਿਲੂਗੀ।
ਠੀਕ ਹੈ ਜੀ।
ਲੋਨ ਕਰਵਾਉਣਾ ਚਾਹੁੰਦਾ, ਲੋਨ ਕਰਵਾ ਕੇ ਦੇ ਦਾਂਗੇ। ਛੋਟੇ ਰੇਟ ਦੀ car, 2,20,000 ਰੁਪਏ ਦੀ ਹਾਂ ਨਾ ਦੇ ਵਿੱਚ car ਲੈ ਜਾਓ ਬਾਈ ਜੀ।
ਲੈ ਮਿੱਤਰੋ, 2,20,000 ਦੀ।
ਨਵੇਂ ਟਾਇਰ ਨੇ ਜਮਾ।
ਨਵੇਂ ਟਾਇਰ ਨੇ, ਮਾਡਲ ਹੈਗੀ ਆ 14।
2014 ਬਾਈ ਜੀ।
ਠੀਕ ਹੈ, ਲੈ ਮਿੱਤਰੋ, 2014 ਮਾਡਲ, ਲੋਨ ਵੀ ਹੋ ਜਾਊਗਾ ਬਾਈ, ਬਾਕੀ ਤੁਹਾਡੇ ਸਿਬਲ ਤੇ ਡਿਪੈਂਡ ਹੈਗਾ। ਥੋੜੇ ਪੈਸਿਆਂ ਨਾਲ ਵੀ ਤੁਸੀਂ car ਲਿਜਾ ਸਕਦੇ ਹੋਗੇ, ਠੀਕ ਹੈ ਬਾਈ।
ਲੈ ਸਕਦੇ ਹੋ
ਤੇ ਅਗਲੀ ਇਹ ਹੈਗੀ ਬਾਈ ਜੀ।
ਇਹਦਾ ਬਾਈ ਜੀ ਵੈਗਨਾਰ ਲੈ ਕੇ ਆਇਆ, ਪੱਗ ਵਾਲੇ ਵੀਰਾਂ ਲਈ ਤੋਹਫਾ ਲੈ ਕੇ ਆਇਆਗਾ।
ਠੀਕ ਹੈ ਜੀ।
70 ਤੋਂ 80% ਟਾਇਰ ਨੇ, ਕੰਪਨੀ ਗ੍ਰੀਨ ਸੀਐਨਜੀ ਹੈ, 12 ਮਾਡਲ ਹੈਗੀ।
ਓਕੇ ਬਾਈ।
ਇਹ ਵੀ ਟੱਚ ਸਿਸਟਮ ਲੱਗਿਆ ਹੋਇਆ ਇਹਦੇ ਵਿੱਚ।
ਠੀਕ ਹੈ ਜੀ।
ਐਂਡਰੋਇਡ ਸਿਸਟਮ ਲੱਗਿਆ ਹੋਇਆ ਬਾਈ ਜੀ, VXI ਹੈਗੀ।
ਠੀਕ ਹੈ ਜੀ।
Company green CNG, 2012 model.
ਠੀਕ ਹੈ ਜੀ।
ਜੇ ਕੋਈ ਮੇਰਾ ਭਰਾ ਲੋਨ ਕਰਵਾਉਣਾ ਚਾਹੁੰਦਾ, ਹਰਿਆਣਾ ਨੰਬਰ ਆ, ਪਹਿਲੇ ਨਾਂ ਦੀ car ਆ, ਲੋਨ ਵੀ ਕਰਵਾ ਕੇ ਦੇ ਦਾਂਗੇ ਤੇ।
ਰੇਟ ਰਹੂ ਬਾਈ?
ਰੇਟ ਛੋਟਾ ਦੇਊਂਗਾ, 1,48,000 ਰੁਪਏ ਦੀ car ਲੈ ਜਾਓ।
ਪਹਿਲਾਂ ਨਾਲੋਂ ਘਟ ਗਿਆ ਨਾ ਬਈ ਐਤਕੀ? ਲੈ ਮਿੱਤਰੋ, ਐਤਕੀ ਨਾ ਬਈ ਰੇਟ ਨਾ ਬਈ ਜੱਸ ਨੂੰ ਵਾਲੀ ਨੇ, ਮਤਲਬ ਡਿੱਗ ਗਏ ਅੱਗੇ ਨਾਲੋਂ ਕਾਰਾਂ ਦੇ ਰੇਟ ਨਾ ਵੀ ਕਹਿ ਸਕਦੇ ਹਾਂ।
ਪਹਿਲਾਂ ਨਾਲੋਂ ਘਟ। ਡਿੱਗ ਗਏ ਬਾਈ ਜੀ, ਤੋਹਫਾ ਲੈ ਕੇ ਆਏ ਆ ਨੌਨ ਐਕਸੀਡੈਂਟਲ ਆ। ਆ ਲੈ ਕੇ ਆਏ ਇਟੀਓਸ ਬਾਈ ਜੀ।
ਇਟਿਓਸ ਮਾਰਕੀਟ 'ਚ ਸਭ ਤੋਂ ਵੱਧ ਚੱਲਣ ਵਾਲੀ car ਕਹਿ ਸਕਦੇ ਹਾਂ ਨਾ ਬਈ।
ਸਭ ਤੋਂ ਵੱਧ ਚੱਲਣ ਵਾਲੀ car ਆ ਬਾਈ ਜੀ, 18 ਮਾਡਲ ਆ ਗਈ, ਦਿੱਲੀ ਨੰਬਰ ਆ, ਫਸਟ ਓਨਰ।
ਓਕੇ ਬਾਈ।
ਟਾਇਰ ਹੈਗੇ 90 ਪੈਸੇ।
ਠੀਕ ਹੈ ਜੀ।
ਡਬਲ ਏਅਰ ਬੈਗ ਦੇ ਵਿੱਚ, ਨਵੇਂ ਸੀਟ ਕਵਰ ਨੇ ਬਾਈ ਜੀ।
ਠੀਕ ਹੈ ਜੀ, ਕੰਡੀਸ਼ਨ ਦੀ car
ਨਵੇਂ ਸੀਟ ਕਵਰ ਨੇ, ਕੰਡੀਸ਼ਨ ਦਾ ਬਾਈ ਜੀ ਤੁਸੀਂ ਚੈੱਕ ਹੀ ਕਰ ਰਹੇ ਹੋਗੇ।
ਸਹੀ ਗੱਲ ਆ ਨਾ ਬਈ, ਪੂਰੀ ਸਾਫ਼ car ਆ ਗਈ ਮਿੱਤਰੋ, ਕੰਡੀਸ਼ਨ ਦੀ ਚੰਗੀ ਪਈ ਆ, ਇੰਜਨ ਗੇਅਰ ਦੀ ਬਾਈ ਕਹਿੰਦਾ ਗਾਰੰਟੀ ਹੈਗੀ।
ਬਹੁਤ ਹੀ ਨਵੀਂ car ਆ ਬਾਈ ਜੀ।
ਠੀਕ ਹੈ ਜੀ।
ਜੇ ਨੰਬਰ ਲਵਾ ਕੇ ਲੈਣੀ ਹੈ ਤਾਂ 4,25,000 ਰੁਪਏ ਦੀ ਦੇਊਂਗਾ।
ਓਕੇ ਜੀ।
ਨੰਬਰ ਤੋਂ ਬਿਨਾ ਲੈਣੀ ਹੈ ਤਾਂ 3,85,000 ਰੁਪਏ ਦੀ car ਦੇਊਂਗਾ।
ਲੈ ਮਿੱਤਰੋ, 3,85,000 ਦੀ ਮਾਰਕੀਟ ਮਤਲਬ ਕਹਿ ਸਕਦਾ ਬਈ ਇਹਦੇ ਠੀਕ ਆ ਬਾਈ।
ਐਨਓਸੀ ਦੇ ਨਾਲ। 15 ਮਾਡਲ ਨਹੀਂ ਦਿੰਦਾ ਹੈਗਾ ਬਾਈ ਜੀ ਇੰਨੇ ਦੀ ਕੋਈ।
ਇਹ ਕੱਲੀ ਬਈ ਜੀ ਚ ਆ ਗਈ ਹੈ ਨਾ ਬਈ?
ਹਾਂ ਬਾਈ।
ਠੀਕ।
ਜੀਡੀ ਮਾਡਲ ਆ ਗਈ ਬਾਈ ਜੀ।
ਠੀਕ ਹੈ ਜੀ।
ਬਹੁਤ ਹੀ ਨਵੀਂ ਕੰਡੀਸ਼ਨ ਦੀ car ਆ ਗਈ।
ਓਕੇ ਬਾਈ, ਤੇ ਅਗਲੀ ਇਹ ਆ ਗਈ ਬਾਈ ਝੋਟਾ car.
ਇਹ ਤੇ ਲੋਨ ਵੀ ਕਰਵਾ ਕੇ ਦੇ ਦਾਂਗੇ ਆਪਾਂ।
ਠੀਕ ਆ ਬਾਈ, ਤੇ
ਅੱਗੇ ਬਾਈ ਜੀ ਹੋਂਡਾ ਸਿਟੀ।
ਹੋਂਡਾ ਸਿਟੀ ਮਿੱਤਰੋ, ਚੈੱਕ ਕਰੋ।
ਇਹ ਪੈਟਰੋਲ ਦੀ ਹੋਂਡਾ ਸਿਟੀ ਲੈ ਕੇ ਆਏ ਬਾਈ ਜੀ, ਟੌਪ ਮਾਡਲ, ਕਰੂਜ਼ ਕੰਟਰੋਲ ਵਾਲੀ car ਆ।
ਠੀਕ ਹੈ ਜੀ।
ਕਰੂਜ਼ ਕੰਟਰੋਲ ਵਾਲੀ car ਆ ਗਈ ਬਾਈ ਜੀ, ਕੰਡੀਸ਼ਨ A1 condition ਦੀ car ਆ ਗਈ।
ਠੀਕ ਹੈ ਜੀ।
ਬਿਲਕੁਲ ਬ੍ਰਾਂਡ ਨਿਊ, ਸਾਰੀ ਓਰੀਜਨਲ।
ਸਾਰੇ ਓਰੀਜਨਲ ਆ ਮਿੱਤਰੋ, ਜਿੰਨੀ ਹੈਗੀ ਹੈ car, ਜਿੰਨੀ ਟੱਚਿੰਗ ਹੈਗੀ ਹੈ ਬਈ, ਸਾਰੀ ਓਰੀਜਨਲ ਹੀ ਹੈ ਨਾ ਬਈ, ਮਤਲਬ ਕਹਿ ਸਕਦੇ
ਸਾਰੀ ਓਰੀਜਨਲ ਆ ਬਾਈ ਜੀ, ਆਟੋਮੈਟਿਕ।
ਓਕੇ ਜੀ।
ਆਟੋਮੈਟਿਕ ਕਰੂਜ਼ ਕੰਟਰੋਲ ਬਾਈ ਜੀ।
ਲਾਏ ਕੰਪਨੀ ਵਾਲੇ।
ਕੰਪਨੀ ਨੇ ਲਾਏ, ਬਿਲਕੁਲ ਟੌਪ।
ਠੀਕ ਹੈ ਜੀ।
ਬਿਲਕੁਲ ਟੌਪ ਮਾਡਲ ਆ ਗਈ।
ਓਕੇ ਜੀ।
12 ਮਾਡਲ ਆ ਗਈ।
ਠੀਕ ਹੈ ਜੀ।
ਲੋਨ ਕਰਵਾਉਣਾ ਚਾਹੁੰਦੇ, ਲੋਨ ਕਰਵਾ ਕੇ ਦੇ ਦਾਂਗੇ।
ਠੀਕ ਹੈ ਜੀ।
ਛੋਟੇ ਰੇਟ ਦੀ car ਆ।
ਸਿਰਫ
2,10,000 ਰੁਪਏ ਦੀ car ਲੈ ਜਾਓ ਐਨਓਸੀ ਦੇ ਨਾਲ।
ਠੀਕ ਹੈ, 2,10,000 ਰੁਪਏ ਦੀ ਮਤਲਬ ਇਹ car ਮਿਲ ਜੂਗੀ ਐਨਓਸੀ ਦੇ ਨਾਲ।
ਨਾਲ।
ਖਰਚਾ ਤੁਹਾਡਾ ਹੋਊਗਾ ਨਾ ਵੀ ਜੇ ਨਾ ਕਰਾਉਣੀ ਹੈਗੀ।
ਹਾਂ।
ਤੇ ਅਗਲੀ ਇਹ car ਆ ਗਈ ਬਈ ਮੋਟਰਸਾਈਕਲ ਦੇ ਮੁੱਲ ਦੀ, ਜਿਹੜੇ ਵੀਰ ਬਈ ਹੁਣ ਸਿਆਲਾਂ ਦੇ ਵਿੱਚ ਆਨੰਦ ਲੈਣਾ ਚਾਹੁੰਦੇ ਨੇਗੇ। ਇਹ
ਬਾਈ, ਲੱਖ ਰੁਪਏ ਦਾ ਮੋਟਰਸਾਈਕਲ ਆਉਂਦਾਗਾ।
ਠੀਕ ਆ।
11 ਮਾਡਲ ਆ ਗਈ ਆਲਟੋ।
ਓਕੇ ਜੀ।
K10।
ਠੀਕ ਹੈ ਜੀ।
ਆਲਟੋ K10 11 model ਆ, ਬਹੁਤ ਹੀ ਨਵੀਂ ਕੰਡੀਸ਼ਨ ਦੀ car ਆ ਬਾਈ ਜੀ।
ਠੀਕ ਹੈ ਜੀ।
ਇਹਦੀ ਵੀ ਟੋਕਨ ਮਨੀ ਪਾ ਕੇ ਤੁਸੀਂ ਬੁਕਿੰਗ ਕਰ ਸਕਦੇ ਹੋ। ਆਲਟੋ ਦੇ ਮੁੱਲ ਦੀ car.
ਠੀਕ ਹੈ।
11 ਮਾਡਲ ਕੋਈ ਆਲਟੋ 1.25 ਲੱਖ ਰੁਪਏ ਤੋਂ ਘੱਟ ਨਹੀਂ ਦਿੰਦਾ ਬਾਈ ਜੀ।
ਠੀਕ ਹੈ ਜੀ।
ਲੋਨ ਨਹੀਂ ਹੋਣਾ ਹੈਗਾ, ਆਫਰ ਰੇਟ ਦੀ car ਆ, ਕੈਸ਼ ਦੀ।
ਠੀਕ ਹੈ ਜੀ।
1,30,000 ਰੁਪਏ ਦੀ car ਲੈ ਜਾਓ।
ਲੈ ਮਿੱਤਰੋ, 1 ਲੱਖ 30,000 ਰੁਪਏ ਦੀ।
30,000 ਰੁਪਏ ਦੀ।
ਤੇ ਅਗਲੀ ਇਹ ਹੋਂਡਾ ਸਿਟੀ ਆ ਗਈ ਬਾਈ ਜੀ।
Petrol plus CNG।
ਠੀਕ ਹੈ ਜੀ।
ਪੈਟਰੋਲ ਪਲੱਸ CNG ਦੀ car ਆ ਬਾਈ ਜੀ, 11 ਮਾਡਲ ਆ।
ਓਕੇ ਜੀ।
ਲੋਨ ਨਹੀਂ ਹੋਣਾ ਹੈਗਾ।
ਠੀਕ ਹੈ ਜੀ।
ਪਹਿਲਾਂ ਤਾਂ car ਦੀ ਵੀਰੇ ਕੰਡੀਸ਼ਨ ਚੈੱਕ ਕਰ ਲਓ, ਲੋਨ ਨਹੀਂ ਹੋਣਾ ਹੈਗਾ।
ਠੀਕ ਹੈ ਜੀ। ਲੈ ਮਿੱਤਰੋ, ਏਸੀ, ਹੀਟਰ, ਇੰਜਨ ਗੇਅਰ ਬਾਈ?
ਨਵੀਂ ਕੰਡੀਸ਼ਨ ਦੀ car ਆ ਬਾਈ ਜੀ। ਬਾਈ ਜੀ, ਪੁੱਛਣ ਦੀ ਲੋੜ ਹੀ ਨਹੀਂ।
ਠੀਕ ਹੈ ਜੀ।
ਪੈਟਰੋਲ ਪਲੱਸ CNG ਦੀ car ਆ, ਛੋਟੇ ਰੇਟ ਦੀ car ਆ।
ਲੈ ਮਿੱਤਰੋ, ਛੋਟਾ ਰੇਟ, ਯੈਸ ਔਰ ਨੋ?
ਯੈਸ ਔਰ ਨੋ, 1,52,000 ਰੁਪਏ ਦੀ car ਲੈ ਜਾਓ।
ਲੈ ਮਿੱਤਰੋ, ਸਿਰਫ 1 ਲੱਖ ਤੇ 52,000 ਦੀ car, ਝੋਟਾ car ਵੀ ਕਹਿ ਸਕਦੇ ਹੈਗੇ ਨਾ ਬਈ, ਵੱਡੇ ਦੀ ਵੱਡੀ car ਕਹਿ ਵੀ ਸਕਦੇ ਨੇ।
52,000 ਰੁਪਏ ਦੀ। ਝੋਟਾ car ਬਾਈ ਜੀ, ਇੰਟੀਰੀਅਰ ਬਹੁਤ ਹੀ ਯਾਰ A1 condition ਦੀ car ਕਹਿ ਸਕਦੇ ਹਾਂ ਬਾਈ ਜੀ।
ਠੀਕ ਹੈ ਜੀ।
ਸਾਰੀਆਂ ਅੱਜ ਆਪਾਂ ਨਵੀਂ, ਇੱਕ ਤੋਂ ਇੱਕ ਨਵੀਂ car ਲੈ ਕੇ ਆਏ ਹਾਂ ਬਾਈ ਜੀ।
ਠੀਕ ਹੈ ਜੀ।
ਤੋਹਫੇ ਲੈ ਕੇ ਆਏ ਆ।
ਠੀਕ ਹੈ ਜੀ।
ਜਿੰਨੇ ਵੀ ਕਾਰਾਂ ਬਾਈ ਜੀ ਦਿਖਾ ਰਹੇ ਆ, ਓਨੇ ਟੋਕਨ ਮਨੀ ਪਾ ਕੇ ਬੁਕਿੰਗ ਜ਼ਰੂਰ ਕਰ ਲਓ, ਮੇਰੇ ਭਰਾਵਾਂ ਨੂੰ ਬੇਨਤੀ ਆ।
ਇਹ car ਆ ਗਈ ਬਈ।
ਇਹ car ਬਾਈ ਜੀ, ਜਿਹੜੇ ਮੇਰੇ ਭਰਾ ਪਾਸਿੰਗ ਵਾਲੀ car ਮੰਗ ਰਹੇ ਹੈਗੇ।
ਓਕੇ ਬਾਈ।
9 ਮਾਡਲ ਆ ਗਈ, 30 ਤੱਕ ਪਾਸਿੰਗ ਆ ਬਾਈ ਜੀ।
ਠੀਕ ਹੈ ਜੀ। ਕੰਡੀਸ਼ਨ ਕਿਵੇਂ ਆ ਬਈ car ਦੀ?
A1 condition ਦੀ car ਆ, ਹਰਿਆਣਾ ਨੰਬਰ ਆ, ਦੂਜੇ ਨਾਂ ਦੀ car ਆ ਬਾਈ ਜੀ।
ਓਕੇ ਬਾਈ ਜੀ, ਹਰਿਆਣਾ ਨੰਬਰ ਚ।
ਦੂਜੇ ਨਾਂ ਦੀ car ਆ, 30 ਤੱਕ ਪਾਸਿੰਗ ਕਰਵਾਈ ਹੋਈ ਆ।
ਓਕੇ ਬਾਈ।
15 ਤੋਂ 20,000 ਰੁਪਏ ਪਾਸਿੰਗ ਤੇ ਲਾਇਆ ਹੋਇਆ Honda City iVTEC।
Okay ਬਾਈ, ਲੈ ਮਿੱਤਰੋ, ਚੈੱਕ ਕਰੋ ਬਾਈ condition.
iVTEC ਬਹੁਤ ਹੀ ਨਵੀਂ ਕੰਡੀਸ਼ਨ ਦੀ car ਆ ਬਾਈ ਜੀ।
ਠੀਕ ਹੈ ਜੀ।
ਪਿਓਰ ਪੈਟਰੋਲ ਦੀ car ਆ ਗਈ, ਛੋਟੇ ਰੇਟ ਦੀ car ਆ। 1,45,000 ਰੁਪਏ ਦੀ ਹਾਂ ਨਾ ਦੇ ਵਿੱਚ car ਲੈ ਜਾਓ।
ਲੈ ਮਿੱਤਰੋ, 1 ਲੱਖ 45,000 ਦੀ।
45,000 ਰੁਪਏ ਦੀ 30 ਤੱਕ ਪਾਸਿੰਗ ਵਾਲੀ ਬਾਈ ਜੀ।
ਠੀਕ ਹੈ ਜੀ। ਤੇ ਅਗਲੀ ਇਹ ਆ ਗਈ ਬਈ ਆਲਟੋ।
ਅਸਲ ਦੇ ਵਿੱਚ ਤਾਂ ਬਾਈ ਜੀ ਇਹੀ ਆਲਟੋ ਦੇ ਮੁੱਲ ਦੀ, ਆਲਟੋ ਨਾਲੋਂ ਵੀ ਸਸਤੀ ਕਹਿ ਸਕਦੇ ਆ।
ਠੀਕ ਹੈ ਜੀ। ਲੈ ਮਿੱਤਰੋ ਠੀਕ ਹੈ ਜੀ।
6 ਮਾਡਲ ਆ ਬਾਈ ਜੀ, 26 ਤੱਕ ਪਾਸ ਆ।
ਠੀਕ ਹੈ ਜੀ।
26 ਤੱਕ ਪਾਸ ਆ ਬਾਈ ਜੀ। ਅੱਜ ਪਹਿਲਾਂ ਤਾਂ car ਦੀ ਕੰਡੀਸ਼ਨ ਚੈੱਕ ਕਰਾ ਦਈਏ।
ਲੈ ਵੀ ਕੰਡੀਸ਼ਨ ਵੀ ਚੈੱਕ ਕਰਵਾ ਦਿੰਦੇ ਆ ਤੁਹਾਨੂੰ, ਚੰਗੀ car ਆ ਗਈ ਮਿੱਤਰੋ, ਜਮੇ ਸਸਤੇ ਭਾਅ ਚ।
ਚੰਗੀ car ਆ ਗਈ, LXI ਬਾਈ ਜੀ।
ਠੀਕ ਹੈ ਜੀ। ਜਿਹੜੇ ਵੀਰ ਜਿਹੜੇ ਭਾਈ ਸਸਤੇ ਭਾਅ ਦੀ ਲੱਭ ਰਹੇ ਨੇਗੇ, ਜੰਮੀ ਸਸਤੇ ਭਾਅ ਦੀ ਹੈ ਨਾ, ਉਹ car ਕਹਿ ਸਕਦੇ ਨਾ ਬਈ ਇਹਨੂੰ।
ਮੋਟਰਸਾਈਕਲ ਦੇ ਮੁੱਲ ਦੀ car ਆ। ਇੰਜਨ ਦੀ 100/100 ਗਾਰੰਟੀ ਆ ਬਾਈ ਜੀ ਇਹਦੀ।
ਠੀਕ ਹੈ ਜੀ।
ਠੀਕ ਹੈ ਜੀ। 70,000 ਰੁਪਏ ਦੀ ਹਾਂ ਨਾ ਦੇ ਵਿੱਚ car ਆ। ਯੈਸ ਔਰ ਨੋ?
70। ਠੀਕ ਹੈ ਜੀ। ਲੈ ਮਿੱਤਰੋ, ਜੈਸ ਔਰ ਨੋ, 70,000 ਰੁਪਏ ਦੀ।
ਯੈਸ ਔਰ ਨੋ? 70,000 ਰੁਪਏ ਦੀ, 59,000 ਰੁਪਏ ਵੀ ਨਹੀਂ ਹੋਣਾ ਹੈਗਾ ਬਾਈ ਜੀ।
ਠੀਕ ਹੈ ਜੀ। ਹਰਿਆਣਾ ਨੰਬਰ ਚ ਨਾ ਬਈ।
ਮੇਰੇ ਭਰਾ ਰੇਟ ਘਟਾਉਣ ਵਾਸਤੇ ਸਾਨੂੰ ਕਾਲ ਨਾ ਕਰ, ਜਿੰਨੀਆਂ ਵੀ ਕਾਰਾਂ ਦਿਖਾਈਆਂ ਨੇ ਹਾਂ ਨਾਲ ਹੀ ਰੇਟ ਵਾਲੀਆਂ ਦਿਖਾਈਆਂ ਬਾਈ ਜੀ।
ਠੀਕ ਹੈ ਬਾਈ ਜੀ। ਤੇ ਅਗਲੀ ਇਹ ਆ ਗਈ ਬਈ,
ਹਾਂਜੀ ਬਾਈ ਜੀ, ਆ ਜਾਓ।
ਇਹ ਮਾਡਲ ਬਾਈ।
2010 ਮਾਡਲ ਆ ਬਾਈ ਜੀ, ਇਹ ਵੀ ਸਾਰੀ ਓਰੀਜਨਲ car ਆ।
ਠੀਕ ਹੈ ਜੀ। ਠੀਕ ਹੈ ਜੀ।
30 ਤੱਕ ਪਾਸਿੰਗ ਆ ਬਾਈ ਜੀ।
ਓਕੇ ਜੀ।
2010 ਮਾਡਲ ਆ ਗਈ, ਛੋਟੇ ਰੇਟ ਦੀ car, 1.25 ਲੱਖ ਰੁਪਏ ਦੀ car ਲੈ ਜਾਓ, ਆਲਟੋ LXI ਬਾਈ ਜੀ।
10 ਮਾਡਲ ਹੈ, ਸਿਰਫ 1.25 ਲੱਖ ਰੁਪਏ।
1.25 ਲੱਖ ਰੁਪਏ ਦੀ, 30 ਤੱਕ ਪਾਸਿੰਗ ਵਾਲੀ ਬਾਈ ਜੀ।
ਠੀਕ ਆ ਬਾਈ, ਟਾਇਰ ਵੀ ਬਾਈ ਚੰਗੇ ਪੈਣੇ ਨੇ ਬਾਈ।
ਹਾਂਜੀ ਬਾਈ ਜੀ।
ਬਾਕੀ ਕੰਡੀਸ਼ਨ ਬਾਈ ਚੰਗੀ ਆ ਕਿ ਏਸੀ, ਹੀਟਰ, ਇੰਜਨ ਗੇਅਰ ਪੂਰਾ ਵਰਕਿੰਗ ਚ ਰਹੂਗਾ ਨਾ ਬਾਈ।
ਬਾਈ ਜਮਨ ਟੱਚ ਸਿਸਟਮ ਇਹਦੇ ਵਿੱਚ ਵੀ ਲੱਗਿਆ ਹੋਇਆ, ਸੈਂਟਰ ਲੌਕਿੰਗ ਬਾਈ ਲੱਗੀ ਹੋਈ ਹੈਗੀ।
ਠੀਕ ਹੈ ਜੀ।
ਇੱਕ 24 ਦੀ ਵੀ ਨਹੀਂ ਦੇਣੀ ਹੈਗੀ ਬਾਈ ਜੀ, 15,000 ਰੁਪਏ ਤਾਜ਼ਾ ਲੱਗਿਆ ਹੋਇਆ car ਤੇ।
ਠੀਕ ਆ ਬਾਈ, 1,25,000 ਰੁਪਏ ਦੀ ਇਹ ਹੋ ਜੂਗੀ। ਲੈ ਮਿੱਤਰੋ, ਆਹ car ਦਿਖਾਉਣਾ ਕਿ ਤੁਹਾਨੂੰ ਪੂਰੀ ਫੁੱਲ ਤੇ ਚੰਗੀ ਤਾਂ ਚੰਗੀ ਨਵੀਂ car.
ਨਵੀਂ car ਆ ਬਾਈ ਜੀ, ਸਾਰੀ ਓਰੀਜਨਲ i20 Magna.
ਠੀਕ ਆ।
i20 Magna, ਨਵੇਂ ਟਾਇਰਾਂ ਦੇ ਵਿੱਚ, ਸਾਰੀ ਓਰੀਜਨਲ।
ਠੀਕ ਆ ਬਾਈ।
ਅੱਜ ਤਾਂ ਬਾਈ ਜੀ ਪਹਿਲਾਂ car ਦੀ ਕੰਡੀਸ਼ਨ ਚੈੱਕ ਕਰੋ।
ਠੀਕ ਹੈ ਜੀ।
ਬਹੁਤ ਹੀ ਨਵੀਂ ਕੰਡੀਸ਼ਨ ਦੀ car ਆ ਬਾਈ ਜੀ। ਮੈਗਨਾ ਕੀ, ਸਾਰੀ ਓਰੀਜਨਲ ਆ ਗਈ, ਵਾਈਟ ਕਲਰ ਦੀ, 16/17।
ਠੀਕ ਹੈ ਜੀ।
16/17 ਕੀ ਬਾਈ ਜੀ, ਛੋਟੇ ਰੇਟ ਦੀ car ਹੈ ਵੀ।
ਠੀਕ ਹੈ ਜੀ।
3,85,000 ਰੁਪਏ ਦੀ car ਲੈ ਜਾਓ, 84 ਵੀ ਨਹੀਂ ਹੋਣਾ ਹੈਗਾ ਬਾਈ ਜੀ।
85,000 ਦੀ, 3 ਲੱਖ।
3,85,000 ਰੁਪਏ ਦੀ car ਲੈ ਜਾਓ, 3.5 ਲੱਖ ਰੁਪਏ ਦਾ ਲੋਨ ਵੀ ਕਰਵਾ ਕੇ ਦੇ ਦੂੰਗਾ।
ਠੀਕ ਹੈ ਜੀ।
ਫਸਟ ਓਨਰ ਦੀ car ਬਾਈ ਜੀ।
ਓਕੇ ਬਾਈ, NOC ਮਿਲ ਜੂਗੀ ਬਾਈ?
NOC ਬਾਈ ਜੀ ਮਿਲ ਜੂ। ਆ ਜਾਓ, ਇੱਕ ਤੁਹਾਨੂੰ ਹੋਰ ਜੌਂਗਾ ਦਿਖਾਉਣੇ ਆ।
ਠੀਕ ਹੈ ਜੀ, ਲੈ ਮਿੱਤਰੋ ਆ ਜਾਓ।
ਤੁਸੀਂ ਆਖੋਗੇ ਜੌਂਗਾ ਕਿਹੜਾ ਗਾ? ਇਹ ਵੀ ਮੋਟਰਸਾਈਕਲ ਦੇ ਮੁੱਲ ਵਾਲਾ ਜੌਂਗਾ ਇਹ ਬਾਈ ਜੀ।
ਜੌਂਗਾ। ਠੀਕ ਹੈ ਜੀ, ਲੈ ਮਿੱਤਰੋ, ਆਹ ਖੜਾ ਗਾ ਜੌਂਗਾ ਮਹਿੰਦਰਾ ਵਾਲਿਆਂ ਦਾ ਨਾ ਬਾਈ।
ਜੌਂਗਾ ਲੈ ਕੇ ਆਏ ਬਾਈ ਜੀ, 2011 ਮਾਡਲ।
2011।
11 ਮਾਡਲ ਜੌਂਗਾ, ਕੱਪੜਾ ਨਹੀਂ ਮਾਰਿਆ ਹੈਗਾ ਬਾਈ। ਫਿਰ ਆਖੋਗੇ ਇਹ ਵੀ ਪਾਰਟੀ ਦੀ car ਆ ਗਈ।
ਠੀਕ ਹੈ ਜੀ। ਠੀਕ ਹੈ ਜੀ।
2011 ਮਾਡਲ ਆ, ਪੰਜਾਬ ਨੰਬਰ।
ਓਕੇ ਜੀ।
ਏਸੀ ਹੀਟਰ ਚਾਲੂ ਇਹਦਾ ਵੀ।
ਠੀਕ ਹੈ ਜੀ।
ਮੋਟਰਸਾਈਕਲ ਦੇ ਮੁੱਲ ਦਾ 1.25 ਲੱਖ ਰੁਪਏ ਦਾ ਲੈ ਜਾਓ ਬਾਈ ਜੀ।
ਸਿਰਫ 1.25 ਲੱਖ ਰੁਪਏ ਦਾ।
1.25 ਲੱਖ ਰੁਪਏ ਦਾ।
ਠੀਕ ਹੈ ਜੀ, ਮਤਲਬ ਬਈ ਜਿਹਨੇ ਕਹਿਣਾ ਹੈ ਨਾ ਵੀ ਕਿਰਾਏ ਕਰੂਏ ਦਾ ਕੰਮ ਕਰਨਾ ਗਾ ਨਾ, ਤਾਂ ਉਹਦੇ ਵਾਸਤੇ ਨਵੇਂ ਟਾਇਰਾਂ ਦੇ ਵਿੱਚ, ਟਾਇਰ ਵੀ ਬਈ ਚੰਗੇ ਪਏ ਨੇਗੇ ਨਾ ਬਈ।
ਯੈਲੋ। ਹਾਂ, ਨਵੇਂ ਟਾਇਰਾਂ ਦੇ ਵਿੱਚ।
ਤੇ ਨੰਬਰ ਇਹਦਾ ਬਈ 50?
ਪੰਜਾਬ ਨੰਬਰ ਦਾ ਬਾਈ।
ਠੀਕ ਹੈ, 1.25 ਲੱਖ ਰੁਪਏ ਦਾ ਮਿੱਤਰੋ ਇਹ ਤੁਹਾਨੂੰ ਮਿਲ ਜੂਗਾ। ਠੀਕ ਹੈ ਬਈ, ਬਾਕੀ ਬਾਈਆਂ ਕੋਲੇ ਹੋਰ ਵੀ ਕਾਰਾਂ ਬਹੁਤ ਹੁੰਦੀਆਂ ਨੇਗੀਆਂ।
ਤੇ ਆਹ ਆਪਣੀ ਫਰਮ ਆ ਬਾਈ ਜੀ।
ਠੀਕ ਹੈ ਜੀ।
ਮਿੱਠੂ ਕਬਾੜੀ ਦੇ ਕੋਲੇ, ਇੱਧਰ ਮਾਨਸਾ ਕੈਂਚੀਆਂ ਨੇ, ਇੱਧਰ ਮਾਨਸਾ ਬਾਈ ਜੀ।
ਮਾਨਸਾ ਕੈਂਚੀਆਂ ਨੇ। ਠੀਕ ਹੈ ਬਾਈ।
ਸਾਹਮਣੇ Punjab Motor ਆ ਬਾਈ ਜੀ। ਸਾਡੇ ਚੱਲਦੇ ਨੰਬਰਾਂ ਤੇ ਸੰਪਰਕ ਕਰ ਲਿਓ ਬਾਈ ਜੀ, ਤੇ WhatsApp ਤੇ ਟੋਕਨ ਮਨੀ ਪਾ ਕੇ ਸਕਰੀਨਸ਼ਾਟ ਜ਼ਰੂਰ ਭੇਜ ਦਿਆ ਕਰੋ।
ਠੀਕ ਆ ਬਾਈ।
ਹਾਂਜੀ ਬਾਈ ਜੀ।
ਤੇ ਬਾਕੀ ਬਾਈ ਕਾਰਾਂ ਨਵੀਆਂ ਤੋਂ ਨਵੀਆਂ ਆਉਂਦੀਆਂ ਰਹਿਣਗੀਆਂ। ਪੁਰਾਣੀਆਂ ਕਾਰਾਂ ਬਾਰੇ ਕੀ ਕਹਿਣਾ ਚਾਹਾਂਗੇ ਬਾਈ ਆਪਾਂ?
ਪੁਰਾਣੀਆਂ ਕਾਰਾਂ ਵਾਲੇ ਬਾਈ ਕਹਿਣਾ ਚਾਹਾਂਗੇ ਵੀ ਜਿਹਦੇ ਕੋਲ ਐਕਸੀਡੈਂਟਲ car ਆ ਬਾਈ ਜੀ, ਉਹ ਨਹੀਂ ਅਸੀਂ ਵਿੱਚ ਕੱਟਣੀ।
ਠੀਕ ਹੈ ਜੀ।
ਸਾਨੂੰ ਉਹਦੇ ਲਈ ਕਾਲਿੰਗ ਵੀ ਨਾ ਕਰਿਓ।
ਓਕੇ ਬਾਈ।
ਹਾਂਜੀ ਬਾਈ।
ਠੀਕ ਆ ਬਾਈ, ਬਾਕੀ ਬਾਈ ਜਿਹੜੀਆਂ ਕਾਰਾਂ ਉਰੋਂ ਖਰੀਦਣੀਆਂ ਹੈਗੀਆਂ ਤੁਸੀਂ 100% ਗਾਰੰਟੀ ਤੇ ਵੀ ਆ ਕੇ ਖਰੀਦ ਸਕਦੇ ਹੋਗੇ। ਠੀਕ ਆ ਬਾਈ ਦੀਪ, ਧੰਨਵਾਦ ਬਾਈ, ਗੱਲ ਕਰਕੇ ਬਹੁਤ ਵਧੀਆ ਲੱਗਿਆ।
ਧੰਨਵਾਦ ਜੀ।
ਚਲੋ ਮਿੱਤਰੋ, ਦਿਓ ਮੌਕਾ ਇੱਕ ਵਾਰੀ ਫਿਰ ਬਾਈ Punjab Motor Mansa ਨੂੰ, ਕਰ ਲਓ ਸੰਪਰਕ ਬਾਈ ਜੀ।
ਠੀਕ ਹੈ ਜੀ।
ਧੰਨਵਾਦ।